ਹੈਲੋ, ਕੀ ਹਾਲ ਆ? ਹਾਂ, ਇਹਦਾ ਕਿੱਦਾਂ ਆ? ਇਹਨੂੰ ਫੇਰ ਪੜਾ ਇੱਕ ਵਾਰੀ ਫੇਰ ਤੇ। ਇਹਦੀਆਂ ਗੱਲਾਂ 'ਚ ਨਾ ਜੀ, ਇਹਨੇ ਤਾਂ ਆਪਣੀ ਘਰ ਦੀ ਮਾਰਤੀ, ਮੇਰੀ ਵੀ ਭਜਾਤੀ ਆ। ਇਹ ਹੈ ਹੀ ਨੈਸ ਆ। ਉਹ ਮੈਂ ਦਾਰੂ ਜ਼ਿਆਦਾ ਪੀਤੀ ਸੀ ਨਾ, ਉਹ ਨਸ਼ਾ ਜ਼ਿਆਦਾ ਹੋ ਗਿਆ ਉਦੋਂ, ਹਵਾ ਪੈ ਗਈ ਮੋਟਰਸਾਈਕਲ ਤੇ। ਉਹ ਤੇ ਮੰਮੀ ਨੂੰ ਵੀ ਪਤਾ ਲੱਗ ਗਿਆ ਘਰੇ ਤੇ। ਵਾਰੀ ਵਾਰੀ ਸਾਰਿਆਂ ਨੇ ਗਾਲਾਂ ਕੱਢੀਆਂ। ਆ ਤੂੰ ਨਾ ਇਹਦੀਆਂ ਗੱਲਾਂ 'ਚ ਆ ਜੀ, ਇਹ ਇਹਨੇ ਕਹਾਣੀਆਂ ਬੜੀਆਂ ਸੁਣਾਉਂਦਾ ਜੀ ਬਣਾ ਕੇ।
ਲੈ ਉਹ ਈਓ ਬੈਠਾ ਤੇ ਮੈਂ ਪਤਾ ਨਹੀਂ ਕਿੱਥੇ ਕਿੱਥੇ ਲੱਭ ਛੱਡਿਆ ਇਹਨੂੰ। ਕੁਛ ਨਹੀਂ ਹਾਲ ਇਹਦਾ ਵੀ ਯਾਰ।
ਚੱਲ ਠੀਕ ਆ, ਮੈਂ ਕਰਦਾ ਨੂੰ ਬਾਅਦ ਚ ਗੱਲ, ਡੈਡੀ ਆ ਗਏ। ਓਕੇ।
ਤੇ ਤੂੰ ਇੱਥੇ ਬੈਠਾ ਵਾ, ਮੈਂ ਪਤਾ ਨਹੀਂ ਕਿੱਥੇ ਕਿੱਥੇ ਤੈਨੂੰ ਲੱਭ ਛੱਡਿਆ ਵਾ।
ਤੁਸੀਂ ਫੋਨ ਕਰ ਲੈਂਦੇ।
ਫੋਨ ਤੇਰਾ ਬਿਜੀ ਆਈ ਜਾਂਦਾ ਸੀ।
ਆਹ ਫੋਨ ਕਰਨ ਡਿਆ ਥਾਣੇ ਮੁਲਾਜ਼ਮ ਨੂੰ।
ਪੁੱਤ ਵੇਖ ਲਾ ਮਾਂ ਤੇਰੀ ਕਿੰਨਾ ਕਲਪੰਦੀ ਆ, ਆਖੇ ਲੱਗ ਜਾ, ਨਹੀਂ ਚੰਗੇ ਕੰਮ ਜਿਹੜੇ ਤੂੰ ਡਿਆ ਕਰਨ।
ਕੀ ਹੋਇਆ?
ਤੈਨੂੰ ਨਹੀਂ ਪਤਾ, ਰੋਜ਼ ਲਾਹਣ ਨਾਲ ਰੱਜ ਕੇ ਤੂੰ ਆ ਜਾਣਾ ਘਰ।
ਉਹ ਰਾਤੀ ਗਲਤੀ ਹੋ ਗਈ ਡੈਡੀ, ਜ਼ਿਆਦਾ ਹੋ ਗਈ ਥੋੜੀ।
ਰਾਤੀ ਪੁੱਤ ਰੋਜ਼ ਦਾ ਕੰਮ ਹੋ ਗਿਆ ਹੁਣ।
ਉਹ ਤਾਂ ਕਦੀ ਕਦਾਈ ਪੀਦੀ ਆ ਵਿਆਹ ਸ਼ਾਦੀ ਕਿਤੇ।
ਰੋਜ਼ ਦਾ ਕੰਮ ਹੋ ਗਿਆ ਵਾ ਹੁਣ ਤੇਰਾ।
ਨਹੀਂ, ਰਾਤੀ ਜ਼ਿਆਦਾ ਹੋ ਗਈ, ਉਹ ਵੀ ਤੁਹਾਨੂੰ ਦੱਸਣਾ ਬੰਦਾ ਜਿਹਾ ਫੜਿਆ ਸੀ ਉਹਦੇ ਕਰਕੇ।
ਕਦੀ ਤੂੰ ਬੰਦੇ ਫੜੇ ਦੀ ਖੁਸ਼ੀ 'ਚ ਪੀ ਲੈਣਾ, ਕਦੀ ਕੋਈ ਬੰਦਾ ਭੱਜ ਗਿਆ ਉਹਦੇ ਗਮ 'ਚ ਪੀਣ ਡਿਆ ਪੈਣਾ। ਵੇਖ ਲਾ ਪੁੱਤ ਤੇਰੀ ਘਰ ਦੀ ਕਿੰਨੀ ਤੇਜ਼ ਵਾ, ਪੜ੍ਹੀ ਲਿਖੀ ਆ, ਉਹ ਵੀ ਸੱਚੀ ਆ, ਹਰਕਤਾਂ ਤੇਰੀਆਂ ਮਾੜੀਆਂ ਵਾ।
ਉਹ ਮੈਂ ਕੀ ਕੀਤਾ?
ਕੀਤਾ ਕੀ ਆ? ਚਾਚੇ ਵਾਲੇ ਲੱਛਣ ਫੜ ਲਏ ਆਪਣੇ ਵਾਲੇ ਤੂੰ ਵੀ। ਉਹਦੇ ਵੀ ਇਹੋ ਕੰਮ ਹੁੰਦੇ ਸੀ, ਮੁੱਖ ਦੀ ਮਿਲੀ ਪੀ ਲਈ ਤੇ ਬਾਅਦ ਠੀਕ ਹੋ, ਜਿੱਥੇ ਜੀ ਕੀਤਾ ਉੱਥੇ ਪਏ ਰਹੇ। ਤੇ ਇੱਕ ਚਾਚੀ ਤੇਰੇ ਨੇ ਕਹਿਣਾ ਪੀ ਕੇ ਆਇਆ, ਮੈਂ ਕਦੋਂ ਪੀਤੀ? ਉਹ ਬਦੋ ਬਦੀ ਕਿਸੇ ਨੇ ਪਿਆਲਤੀ, ਅੱਜ ਖੁਸ਼ੀ ਚੜ ਗਈ ਜਿਆਦੀ। ਉਹ ਸੇਮ ਲੱਛਣ ਤੇਰੇ ਆ ਹੁਣ।
ਨਹੀਂ ਨਹੀਂ, ਉਹ ਤਾਂ ਬਹੁਤ ਹੀ ਜ਼ਿਆਦਾ ਪੈਂਦੇ ਸੀ, ਮੈਂ ਤਾਂ ਘੱਟ ਹੀ ਆ। ਕਦੀ ਕਦੀ।
ਉਹ ਵੀ ਪਹਿਲਾਂ ਥੋੜੀ ਪੀਂਦਾ ਸੀ, ਥੋੜੀ ਤੋਂ ਜ਼ਿਆਦਾ ਹੋਇਆ ਸੀ।
ਨਹੀਂ ਨਹੀਂ, ਜ਼ਿਆਦਾ ਨਹੀਂ ਹੁੰਦਾ, ਉਹ ਰਾਤੀ ਹੋਇਆ ਜ਼ਿਆਦਾ।
ਆਹੋ, ਰਾਤੀ ਹੋਇਆ ਜ਼ਿਆਦਾ। ਮੂੰਹ ਵੇ ਆਪਣਾ ਕਿਦਾਂ ਦਾ ਹੋਇਆ ਪੀ ਪੀ ਸ਼ਰਾਬ ਤੇਰਾ।
ਗਰਮੀ ਬਹੁਤ ਨਾ।
ਆਹ ਗਰਮੀ ਤਾਂ ਹੀ ਚਾਣਾ ਪੀ ਜਾਣਾ ਵਾ ਹੈ। ਚੱਲ ਚੱਲੀਏ ਘਰ ਨੂੰ, ਮਾਂ ਤੇਰੀ ਡਈ ਕਲਪਣ।
ਚਲੋ।
ਕਿੱਡਾ ਤੂੰ ਪਖੰਡ ਫੜਿਆ ਵਾ, ਬੰਦਾ ਬਣ ਜਾ, ਚੰਗਾ ਰਹੇਗਾ ਈ। ਉਹ ਇਹੋ ਜਿਹੀਆਂ ਚੀਜ਼ਾਂ ਚੁੱਕ ਲਈਦੀਆਂ ਹੁੰਦੀਆਂ ਰਾਹ ਚੋਂ, ਟਾਇਰ ਟੂਰ ਪਾੜੂਗੀ।
ਕੋਈ ਗੱਲ ਨਹੀਂ, ਸੁੱਟ ਦੋ ਸਾਈਡ ਤੇ।
ਕੋਈ ਗੱਲ ਨਹੀਂ, ਬਸ ਇੱਕੋ ਤੇਰੇ ਕੋਲ ਗੱਲ ਵਾ, ਕੋਈ ਗੱਲ ਨਹੀਂ। ਇਹ ਆਇਆ ਬੰਦਾ ਕਈ ਕੋਈ ਫੇਰ ਨਾ ਕਿੰਨਾ ਗੰਦ ਪਿਆ ਚ ਬੱਚੇ ਲਾਗੇ। ਹੁਣ ਮੇਰੀ ਗੱਲ ਸੁਣ ਧਿਆਨ ਨਾਲ ਇੱਕ।
ਹਾਂਜੀ।
ਹੁਣ ਘਰ ਚੱਲੇ ਆ, ਮਾਂ ਤੇਰੀ ਨੇ ਬੋਲਣਾ ਬੜਾ ਤੇ ਚੁੱਪ ਕੀਤਾ ਨਹੀਂ। ਉਹ ਅੱਗੇ ਖਪੀ ਤਪੀ ਆਈ ਤੇਰੇ ਸਹੁਰਿਆਂ ਤੋਂ।
ਕੀ ਗੱਲ ਹੋਈ ਹੈ?
ਹੋਣਾ ਕਿ ਸੱਸ ਤੇਰੀ ਆਂਦੀ ਕਿ ਤੁਸੀਂ ਆਏ ਕੀ ਲੈਣ ਜੇ ਘਰ ਇੱਥੇ ਮੇਰੇ।
ਹੁਣ ਲੜਾਈ ਤੇਰੀ ਤੇ ਸੀਰਤ ਦੀ ਹੋਈ। ਸੀਰਤ ਦਾ ਕੀ ਮਤਲਬ ਵੀ ਤੇਰੀ ਮਾਂ ਨੂੰ ਵੱਧ ਘੱਟ ਬੋਲਣ ਦਾ? ਉਹਨੇ ਬਹੁਤ ਬੇਇੱਜ਼ਤੀ ਕੀਤੀ ਮਾਂ ਤੇਰੀ ਦੀ ਤੇ ਉਹ ਕਲਪੀ ਪਈ ਆ ਹੁਣ।
ਉਹਦਾ ਦਿਮਾਗ ਖਰਾਬ ਹੋਇਆ।
ਉਹ ਨਹੀਂ ਮੈਂ ਕਿਹੜੀ ਮੁੰਡੇ ਨੂੰ ਆਪ ਸ਼ਰਾਬ ਪਿਆਲਦੀ ਰਹੀ ਆ।
ਨਹੀਂ, ਮੰਮੀ ਨੂੰ ਬੋਲਣਾ ਥੋੜਾ ਬਣਦਾ ਸੀ ਉਹਦਾ।
ਉਹੀ ਤੇ ਗੱਲ ਵਾ, ਅਕਲ ਚਾਹੀਦੀ ਥੋੜੀ ਬਹੁਤੀ ਇਹਨਾਂ ਨੂੰ। ਤੇ ਉਹਨੇ ਹੁਣ ਗੁੱਸਾ ਤੇਰੇ ਤੇ ਕੱਢਣਾ, ਚੁੱਪ ਕੀਤਾ ਰਵੀਂ। ਹੁਣ ਤੂੰ ਨਾ ਕਲਾ ਪਾ ਕੇ ਬਹਿ ਜਾਈਂ ਘਰ।
ਤੇ ਸੀਰਤ ਵੀ ਬੋਲੀ ਸੀ ਮੰਮੀ ਨੂੰ?
ਤੇ ਹੋਰ।
ਉਹਦਾ ਜ਼ਿਆਦਾ ਦਿਮਾਗ ਖਰਾਬ ਹੋਇਆ।
ਪਰ ਪੁੱਤ ਦਿਮਾਗ ਖਰਾਬ ਕੀਤਾ ਕਿੰਨੇ ਆ ਉਹਦਾ? ਮੁੜ ਮੁੜ ਕੇ ਕਹਾਣੀ ਤੇਰੇ ਤੇ ਹੀ ਆਉਂਦੀ ਆ।
ਚੱਲ ਮੈਂ ਕੀਤਾ, ਪਰ ਮੰਮੀ ਨੇ ਨਹੀਂ ਕੀਤਾ। ਮੰਮੀ ਨਾਲ ਅੱਗੇ ਬੋਲੀ।
ਪਰ ਉਹ ਸਮਝਦਾ ਕੋਈ ਜਦੋਂ ਬੰਦਾ ਦੁਖੀ ਹੋਵੇ ਨਾ, ਉਦੋਂ ਉਹਦੇ ਵਾਸਤੇ ਕੋਈ ਵੱਡਾ ਨਿੱਕਾ ਨਹੀਂ ਹੁੰਦਾ। ਉਹਨੇ ਜਿੱਥੇ ਭੜਾਸ ਕੱਢਣੀ ਉਹਨੇ ਕੱਢ ਦੇਣੀ ਆ।
ਵੱਡੇ ਨਿੱਕੇ ਦਾ ਪਤਾ ਹੀ ਹੁੰਦਾ।
ਪਰ ਤੂੰ ਸਮਝਦਾ ਨਾ ਮੇਰੀ ਗੱਲ ਨੂੰ, ਹੁਣ ਤੂੰ ਨਾ ਬੋਲੀ ਜਾ ਕੇ ਕੁਛ ਵੀ।
ਨਹੀਂ, ਮੈਂ ਨਹੀਂ ਬੋਲਦਾ।
ਆਹੋ, ਇਹ ਨਾ ਕਿ ਤੂੰ ਵੱਖਰਾ ਤਮਾਸ਼ਾ ਲਾਇਆ ਹੋਵੇ ਘਰ ਹੁਣ। ਚਲ ਆਇਆ ਫਟਾਫਟ ਹੁਣ ਮਗਰੇ ਹੀ ਮੇਰੇ ਕਾ।
ਚਲੋ ਚਲੋ। ਹੁਣ ਮੈਂ ਤਾਂ ਨਹੀਂ ਬੋਲਦਾ ਮੰਮੀ ਨਾਲ, ਨਾ ਮੰਮੀ ਅੱਗੇ। ਹੁਣ ਮੇਰਾ ਵਕੀਲ ਬੋਲੂ ਜਾਂ ਮੇਰੇ ਪੇਪਰ ਹੀ ਬੋਲਣਗੇ। ਹੁਣ ਤਲਾਕ ਹੀ ਹੋਊਗਾ। ਬੁਲਾ ਨੂੰ ਲੈ ਕੇ ਕਰਨਾ ਜਿਹਨੂੰ ਬੋਲਣ ਦਾ ਪਤਾ ਨਹੀਂ। ਮੈਂ ਚੱਲ ਦਰਜ ਪੀ ਕੇ ਵੱਧ ਘੱਟ ਬੋਲਿਆ, ਉਹ ਤਾਂ ਸੋ ਵੀ ਮੰਮੀ ਨੂੰ ਬੋਲੀ ਜਾਂਦੀ।
ਓਏ ਆ ਜਾ ਹੁਣ।
ਆ ਚਲੋ ਚਲੋ, ਆ ਗਿਆ।
ਰੋਈ ਚੱਲ ਮਾਂ ਬੈਠ ਕੇ, ਤੂੰ ਤਾਂ ਮੈਨੂੰ ਡੋਬ ਕੇ ਰੱਖਤਾ ਉਸ ਘਰ 'ਚ। ਕੱਲਾ ਪੈਸਾ ਦੇਖ ਲਿਆ, ਹਾਂ ਇਹਨਾਂ ਨੇ ਦੇਖਿਆ ਵੀ ਮੇਰੀ ਧੀ ਉੱਥੇ ਖੁਸ਼ ਰਹੂਗੀ ਕਿ ਨਹੀਂ।
ਸੀਰਤ ਧੀਏ, ਮੈਂ ਜੋ ਕੁਛ ਕੀਤਾ ਨਾ, ਤੇਰੀਆਂ ਖੁਸ਼ੀਆਂ ਵਾਸਤੇ ਕੀਤਾ ਸੀ। ਮੈਨੂੰ ਨਹੀਂ ਸੀ ਪਤਾ ਕਿ ਉਹ ਏਦਾਂ ਦੇ ਦਰਿੰਦੇ ਮਿਲਣਗੇ।
ਮਾਂ, ਮੈਂ ਤੈਨੂੰ ਪਹਿਲਾਂ ਕਹਿੰਦੀ ਸੀ ਨਾ ਵੀ ਤੂੰ ਕੱਲਾ ਪੈਸਾ ਨਾ ਦੇਖੀ ਜਾ, ਪਰ ਤੁਸੀਂ ਕੱਲਾ ਪੈਸਾ ਦੇਖ ਲਿਆ। ਪੈਸਿਆਂ ਨਾਲ ਕਿੱਥੇ ਖੁਸ਼ੀਆਂ ਖਰੀਦੀਆਂ ਜਾਂਦੀਆਂ ਨੇ? ਬੇਸ਼ੱਕ ਅੱਜ ਉਹਨਾਂ ਕੋਲ ਪੈਸਾ, ਘਰ-ਬਾਰ ਆ, ਪਰ ਉੱਥੇ ਮੈਂ ਖੁਸ਼ ਤਾਂ ਨਹੀਂ ਹੈਗੀ।
ਸੀਰਤ, ਤੇਰੀਆਂ ਖੁਸ਼ੀਆਂ ਦੀ ਨਾ ਕਾਤਲ ਹਾਂ ਮੈਂ। ਤੈਨੂੰ ਮੈਂ ਖੁਸ਼ੀ ਨਹੀਂ ਦੇ ਸਕੀ, ਤੇਰੀ ਮੈਂ ਚੰਗੀ ਮਾਂ ਨਹੀਂ ਬਣ ਸਕੀ। ਇਹ ਜਿਹੜਾ ਲਾਲਚ ਹੈ ਨਾ, ਕਹਿੰਦੇ ਹੁੰਦੇ ਲਾਲਚ ਬੁਰੀ ਬਲਾ। ਮੇਰੀਆਂ ਅੱਖਾਂ ਦੇ ਪੱਟੀ ਵੱਧ ਗਈ ਸੀ ਲਾਲਚ ਦੀ। ਮੈਂ ਇਹ ਸੋਚਦੀ ਸੀ ਕਿ ਮੇਰੀ ਧੀ ਪੈਸੇ ਵਾਲੇ ਘਰ ਨਾ ਸੁਖੀ ਵਸੂਗੀ, ਖੁਸ਼ ਰਹੂਗੀ, ਪਰ ਸੱਚੀ ਅੱਜ ਮੈਨੂੰ ਪਛਤਾਵਾ ਹੋ ਰਿਹਾ ਆਪਣੇ ਕੀਤੇ ਤੇ।
ਹੁਣ ਤਾਂ ਪਛਤਾਉਣ ਦਾ ਕੋਈ ਫਾਇਦਾ ਹੀ ਨਹੀਂ ਮੰਮੀ, ਜਿਹੜੀਆਂ ਗੱਲਾਂ ਹੋ ਗਈਆਂ ਉਹ ਸਹੀ ਨਹੀਂ ਹੋ ਸਕਦੀਆਂ।
ਮੈਨੂੰ ਪਤਾ ਤੇਰਾ ਬੀਤਿਆ ਹੋਇਆ ਕੱਲ ਕਦੀ ਵਾਪਸ ਨਹੀਂ ਆ ਸਕਦਾ, ਪਰ ਤੇਰਾ ਆਉਣ ਵਾਲਾ ਕੱਲ ਨਾ ਮੈਂ ਖਰਾਬ ਕਰਕੇ ਰੱਖਤਾ।
ਜੇ ਮੰਮੀ ਤੂੰ ਆਹ ਸਭ ਕੁਝ ਨਾ ਕੀਤਾ ਹੁੰਦਾ ਨਾ, ਅੱਜ ਨੂੰ ਮੈਂ ਵੀ ਨਹੀਂ ਸੀ ਦੁਖੀ ਹੁੰਦੀ ਤੇ ਨਾ ਹੀ ਮਨਜੋਤ ਜੇਲ੍ਹ ਦੇ ਪਿੱਛੇ ਹੁੰਦਾ।
ਜੇਲ੍ਹ 'ਚ? ਮਨਜੋਤ ਜੇਲ੍ਹ 'ਚ?
ਹਾਂ ਮਾਂ, ਮਨਜੋਤ ਜੇਲ੍ਹ ਦੇ ਵਿੱਚ ਆ। ਮੈਨੂੰ ਵੀ ਇਸ ਗੱਲ ਦਾ ਪਤਾ ਇਹਦੇ ਤੋਂ ਹੀ ਲੱਗਿਆ ਸੀਗਾ, ਜਦੋਂ ਮੈਂ ਸਾਹਿਬ ਦੇ ਫੋਨ 'ਚ ਫੋਟੋ ਦੇਖੀ ਨਾ, ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਜਦੋਂ ਮੈਂ ਪੁੱਛਿਆ ਵੀ ਇਹਦੀ ਫੋਟੋ ਤੁਹਾਡੇ ਫੋਨ 'ਚ ਕੀ ਕਰਦੀ ਆ। ਕਹਿੰਦਾ ਇਹਨੂੰ ਹੀ ਮੈਂ ਅੱਜ ਫੜਿਆ ਹੈਗਾ, ਇਹਦੇ ਛਾਪਾ ਮਾਰਿਆ। ਦੋ ਦੋ ਜਾਣੇ ਦੀ ਜ਼ਿੰਦਗੀ ਖਰਾਬ ਹੋ ਗਈ ਮਾਂ, ਸਿਰਫ ਤੇਰੀ ਵਜ੍ਹਾ ਕਰਕੇ। ਕੱਲਾ ਪੈਸਾ ਦੇਖ ਕੇ ਨਾ ਤੂੰ ਜਵਾਕਾਂ ਦੀ ਖੁਸ਼ੀ ਨਹੀਂ ਦੇਖੀ। ਜੇ ਅੱਜ ਮੈਂ ਮਨਜੋਤ ਦੇ ਘਰ ਹੁੰਦੀ ਨਾ, ਬੇਸ਼ੱਕ ਦੋ ਟਾਈਮ ਦੀ ਜਗ੍ਹਾ ਤੇ ਇੱਕ ਟਾਈਮ ਦੀ ਰੋਟੀ ਖਾ ਲੈਂਦੀ, ਪਰ ਖੁਸ਼ ਤਾਂ ਹੁੰਦੀ ਨਾ। ਨਹੀਂ
ਸਹੀ ਗੱਲ ਹੈ। ਕਿੰਨਾ ਪਿਆਰ ਕਰਦਾ ਸੀ ਮਨਜੋਤ ਤੈਨੂੰ, ਕਿੰਨੀ ਇੱਜ਼ਤ ਕਰਦਾ ਸੀ ਮੇਰੀ। ਮੰਮੀ ਮੰਮੀ ਕਰਦੇ ਦਾ ਨਾ ਮੂੰਹ ਸੁੱਕਦਾ ਸੀ, ਪਰ ਮੈਂ ਉਹਦੀ ਇੱਜ਼ਤ ਦੀ ਕੀ ਕਦਰ ਪਾਈ। ਪਛਤਾਵਾ ਆਇਆ ਮੈਨੂੰ ਆਪਣੇ ਆਪ ਤੇ, ਆਪਣੀ ਸੋਚ ਤੇ, ਆਪਣੀ ਜ਼ੁਬਾਨ ਤੇ।
ਹੋਣਾ ਵੀ ਚਾਹੀਦਾ ਮੰਮੀ, ਪਰ ਬੰਦਾ ਨਾ ਬਾਅਦ ਚ ਹੀ ਪਛਤਾਉਂਦਾ ਹੁੰਦਾ, ਉਦੋਂ ਨੂੰ ਟਾਈਮ ਲੰਘ ਜਾਂਦਾ।
ਸੀਰਤ,
ਬਸ ਮੈਂ ਤਾਂ ਹੁਣ ਤੁਹਾਨੂੰ ਇੱਕ ਗੱਲ ਕਹਿਣੀ ਆ, ਤੁਸੀਂ ਪਹਿਲਾਂ ਬਹੁਤ ਇੰਟਰਫੇਰੈਂਸ ਕਰ ਲਈ, ਸਾਡੇ ਦੋ ਜਣਿਆਂ ਦੀ ਜ਼ਿੰਦਗੀ ਖਰਾਬ ਕਰਤੀ, ਪਰ ਹੁਣ ਮੈਂ ਮਨਜੋਤ ਦਾ ਪੂਰਾ ਸਾਥ ਦਊਂਗੀ। ਮੈਂ ਉਹਨੂੰ ਐ ਜੇਲ੍ਹ 'ਚ ਨਹੀਂ ਰਹਿਣ ਦੇ ਸਕਦੀ। ਮੇਥੋਂ ਜਿੰਨੀ ਵੀ ਹੈਲਪ ਹੋਊਗੀ ਨਾ, ਮੈਂ ਉਹਦੀ ਉਨੀ ਹੈਲਪ ਕਰੂੰਗੀ, ਕਿਉਂਕਿ ਜੇ ਅੱਜ ਮੈਂ ਆਪਦੇ ਪੈਰਾਂ ਤੇ ਖੜੀ ਹੋਈ ਆ ਨਾ, ਤਾਂ ਉਹਦੀ ਵਜ੍ਹਾ ਮਨਜੋਤ ਆ, ਹੋਰ ਕੋਈ ਨਹੀਂ।
ਜਿਵੇਂ ਤੇਰਾ ਦਿਲ ਕਰਦਾ ਨਾ ਧੀਏ, ਉਵੇਂ ਕਰ। ਮੈਂ ਤੈਨੂੰ ਕੁਛ ਨਹੀਂ ਕਹਿਣਾ। ਮੈਂ ਪਹਿਲਾਂ ਹੀ ਤੈਨੂੰ ਬਹੁਤ ਕੁਛ ਕਹਿ ਕਹਿ ਕੇ ਪਤਾ ਨਹੀਂ ਕਿੰਨੇ ਘਰ ਖਰਾਬ ਕਰਤੇ। ਜੇ ਮੈਂ ਚਾਵਾਂ ਲਾਡਾਂ ਨਾਲ ਮਨਜੋਤ ਨਾਲ ਤੇਰਾ ਵਿਆਹ ਕੀਤਾ ਹੁੰਦਾ ਤਾਂ ਸ਼ਾਇਦ ਮੇਰਾ ਵੀ ਬੁਢਾਪਾ ਸੌਖਾ ਨਿਕਲਦਾ, ਪਰ ਨਹੀਂ, ਮੈਂ ਆਪਣੇ ਪੈਰੀਂ ਨਾ ਆਪ ਕੁਹਾੜਾ ਮਾਰ ਲਿਆ, ਆਪ ਕੁਹਾੜਾ ਮਾਰ ਲਿਆ।
ਚਲ ਕੋਈ ਨਾ ਮੰਮੀ, ਚੁੱਪ ਕਰ ਜਾਓ। ਜਿਹੜੀ ਚੀਜ਼ ਹੋਣੀ ਸੀ ਉਹ ਤਾਂ ਹੋ ਗਈ, ਹੁਣ ਲੰਘਿਆ ਵੇਲਾ ਵਾਪਸ ਤਾਂ ਨਹੀਂ ਆਉਂਦਾ, ਪਰ ਜਿਹੜਾ ਸਮਾਂ ਚੱਲ ਰਿਹਾ ਉਹਨੂੰ ਬਚਾ ਲਓ।
ਪਰ ਆਪਾਂ ਆਉਣ ਵਾਲਾ ਆਉਣ ਵਾਲਾ ਕੱਲ੍ਹ ਤਾਂ ਬਚਾ ਸਕਦੇ ਆ ਨਾ, ਉਹਨੂੰ ਤਾਂ ਸੌਖਾ ਕਰ ਸਕਦੇ ਆ। ਧੀਏ, ਤੇਰੀ ਜਿੰਨੀ ਹੈਲਪ ਹੁੰਦੀ ਹੈ ਨਾ, ਤੂੰ ਮਨਜੋਤ ਨੂੰ ਇੱਕ ਵਾਰੀ ਜੇਲ੍ਹ ਚੋਂ ਬਾਹਰ ਕਢਾ ਲਾ, ਕੁਛ ਨਾ ਕੁਛ ਮੁੱਲ ਮੁੜੂਗਾ। ਆਪਾਂ ਤਾਂ ਕੌਡੀ ਮੁੱਲ ਨਹੀਂ ਪਾਇਆ ਉਹਦੇ ਪੈਸੇ ਦਾ, ਉਹਦੇ ਪਿਆਰ ਦਾ, ਉਹਦੀ ਰਿਸਪੈਕਟ ਦਾ, ਉਹਦੀ ਇੱਜ਼ਤ ਦਾ।
ਸਹੀ ਗੱਲ ਆ ਮੰਮੀ, ਕੋਈ ਗੱਲ ਨਹੀਂ, ਉੱਥੇ ਜਿੱਥੋਂ ਤੱਕ ਹੋ ਨਾ, ਮੈਂ ਉੱਥੋਂ ਤੱਕ ਮਨਜੋਤ ਦੀ ਹੈਲਪ ਕਰੂੰਗੀ, ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਉਹ ਵਿਚਾਰਾ ਜੇਲ੍ਹ ਦੇ ਅੰਦਰ ਸੜੇ। ਜਿਸ ਟਾਈਮ ਉਹਨੇ ਮੇਰੀ ਮਦਦ ਕੀਤੀ ਸੀ ਨਾ, ਉਸ ਟਾਈਮ ਮੇਰੇ ਨਾਲ ਕੋਈ ਵੀ ਨਹੀਂ ਸੀ ਖੜਿਆ। ਮੈਂ ਗੱਲ ਕਰਦੀ ਹਾਂ ਮਨਜੋਤ ਨਾਲ, ਫੋਨ ਲਾ ਕੇ ਦੇਖਦੀ ਹਾਂ ਜੇ ਲੱਗਿਆ ਤਾਂ।
ਹੈਲੋ।
ਸੀਰਤ,
ਹਾਂਜੀ ਮਨਜੋਤ, ਕਿਵੇਂ ਹੋ?
ਮੈਂ ਕੀ ਠੀਕ ਨਹੀਂ ਹੈਗਾ। ਤੇ ਮੰਮਾ ਨੂੰ ਕੀ ਹੋਇਆ ਵਾ? ਮੰਮਾ ਤੂੰ ਦੱਸਿਆ ਨੀ ਮੰਮਾ ਨੇ ਆਉਣਾ ਘਰ ਸਾਡੇ।
ਮੰਮੀ ਤੁਹਾਡੇ ਘਰੇ ਆਈ ਸੀ?
ਹਾਂਜੀ।
ਪਰ ਮੈਨੂੰ ਦੱਸ ਕੇ ਨਹੀਂ ਗਏ ਮੰਮੀ, ਨਾ ਹੀ ਮੇਰੀ ਕੋਈ ਗੱਲ ਹੋਈ ਇੱਥੇ ਆਉਣ ਬਾਰੇ।
ਉਹ ਤੇ ਮੈਂ ਸੋਚਣ ਡਿਆ ਸੀ ਤੇ ਮੰਮਾ ਤੇ ਇੱਥੇ ਬੋਲ ਕੇ ਬੜਾ ਗਏ ਆ, ਕੀ ਚੱਕਰ ਕੀ ਆ? ਉਹ ਤਾਂ ਬਹੁਤ ਰਫ ਬੋਲੇ ਇੱਥੇ।
ਕਿਉਂ, ਕੋਈ ਗੱਲ ਹੋਈ? ਤੁਹਾਡੀ ਲੜਾਈ ਹੋਈ ਉਹਨਾਂ ਨਾਲ?
ਨਹੀਂ, ਮੇਰੀ ਕੀ ਨਹੀਂ ਹੋਈ, ਮੰਮਾ ਮੇਰੇ ਮੰਮਾ ਵੀ ਬੜੇ ਗਰਮ ਹੋਏ ਤੇ ਮੰਮੀ ਜੀ ਵੀ ਗਰਮ ਹੋਏ ਤੁਹਾਡੇ ਵੀ।
ਪਰ ਮਨਜੋਤ, ਮੇਰੀ ਤਾਂ ਮੰਮੀ ਨਾਲ ਕੋਈ ਐਵੇਂ ਗੱਲ ਹੀ ਨਹੀਂ ਹੋਈ ਹੈਗੀ। ਕੀ ਬੋਲ ਕੇ ਗਏ ਨੇ ਮੰਮੀ?
ਉਹ ਤੇ ਮੈਂ ਸਮਝ ਨਹੀਂ ਲੱਗਣ ਡਈ, ਕਹਿੰਦੇ ਰਿਸ਼ਤਾ ਹੀ ਨਹੀਂ ਕਰਨਾ, ਨੰਗ ਮਲੰਗ ਏਦਾਂ ਕਹਿ ਕੋ ਗਏ ਆ। ਹੈਲੋ।
ਕੀ ਕਿਹਾ ਤੁਸੀਂ ਮਨਜੋਤ? ਕੀ ਬੋਲ ਕੇ ਗਏ ਮੰਮੀ?
ਮੈਂ ਦੱਸ ਦਿੰਨੀ ਆ ਮੈਂ ਕੀ ਬੋਲ ਕੇ ਆਈ ਆ। ਕਿਹਦੇ ਨਾਲ ਗੱਲ ਕਰਦੀ ਆ?
ਮੰਮੀ, ਮਨਜੋਤ।
ਗੱਲ ਕਿਹਦੇ ਨਾਲ ਕਰਦੀ ਆ?
ਮਨਜੋਤ ਦੀ ਕਾਲ ਆਈ ਸੀ। ਤੁਸੀਂ ਉਹਨਾਂ ਦੇ ਘਰੇ ਕੀ ਕੁਝ ਬੋਲ ਕੇ ਆਏ ਹੋ?
ਖਬਰਦਾਰ ਜੇ ਮਨਜੋਤ ਨਾਲ ਅੱਜ ਤੋਂ ਬਾਅਦ ਗੱਲ ਕੀਤੀ, ਮੇਰੇ ਤੋਂ ਬੁਰਾ ਕੋਈ ਨਹੀਂ।
ਪਰ ਕਿਉਂ ਮੰਮੀ?
ਕਿਉਂ? ਕਿਉਂ? ਨੰਗ ਮਲੰਗ ਆ, ਉਹਦੇ ਕੋਲ ਤਾਂ ਆਪਣਾ ਘਰ ਵੀ ਨਹੀਂ ਹੈਗਾ।
ਮੰਮੀ, ਆ ਤੁਸੀਂ ਕੀ ਬੋਲੀ ਜਾਂਦੇ ਹੋ? ਮਨਜੋਤ ਕੋਈ ਗਰੀਬ ਨਹੀਂ ਹੈਗਾ। ਤੁਹਾਨੂੰ ਪਤਾ ਉਹਨਾਂ ਨੇ ਮੇਰੇ ਤੇ ਕਿੰਨਾ ਖਰਚਾ ਕੀਤਾ? ਗਰੀਬ ਤਾਂ ਆਪਾਂ, ਆਪਣੇ ਕੋਲ ਕਿਹੜੇ ਮਹਿਲ ਨੇ? ਆਪਾਂ ਵੀ ਤਾਂ ਕਿਰਾਏ ਦੇ ਘਰ 'ਚ ਹੀ ਰਹਿਣੇ ਆ ਨਾ।
ਮੈਂ ਨਹੀਂ ਚਾਹੁੰਦੀ ਵੀ ਜਿਵੇਂ ਮੇਰੀ ਜ਼ਿੰਦਗੀ ਨਾ ਕਿਰਾਇਆਂ ਦੇ ਘਰਾਂ ਤੇ ਧੱਕੇ ਖਾ ਖਾ ਕੇ ਨਿਕਲੀ ਆ, ਉਵੇਂ ਤੇਰੀ ਵੀ ਨਿਕਲੇ। ਕਿਰਾਇਆਂ ਤੇ ਧੱਕੇ ਖਾਣਾ ਨਾ ਨਰਕ ਭੋਗਣ ਦੇ ਬਰਾਬਰ ਹੁੰਦਾ। ਲੱਗੀ ਸਮਝ ਤੈਨੂੰ? ਅੱਜ ਤੋਂ ਬਾਅਦ ਕਿਤੇ ਉਹਦੇ ਨਾਲ ਗੱਲ ਨਾ ਕਰ ਲਈ। ਜੇ ਤੂੰ ਗੱਲ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਮੰਮੀ, ਹਾਂ ਤੁਸੀਂ ਕਿਵੇਂ ਦੀਆਂ ਗੱਲਾਂ ਕਰਦੇ ਹੋ? ਤੁਹਾਨੂੰ ਪਤਾ ਨਾ ਮਨਜੋਤ ਨੇ ਮੇਰੇ ਪਿੱਛੇ ਆਪਦੇ ਸੁਪਨੇ ਤੋੜੇ ਨੇ, ਤੇ ਨਾਲੇ ਮੈਂ ਕਿਉਂ ਧੱਕੇ ਖਾਊਂਗੀ? ਉਹਨੇ ਮੈਨੂੰ ਮੇਰੇ ਪੈਰਾਂ ਤੇ ਸਟੈਂਡ ਕਰਤਾ। ਵਿਆਹ ਤੋਂ ਬਾਅਦ ਅਸੀਂ ਆਪਦਾ ਘਰ ਵੀ ਲੈ ਲਾਂਗੇ। ਇਹ ਤੁਸੀਂ ਭੁਲੇਖਾ ਕੱਢ ਦੋ ਵੀ ਮੈਂ ਧੱਕੇ ਖਾਊਂਗੀ ਕਿਰਾਏ ਦੇ ਘਰਾਂ ਤੇ।
ਹਾਏ, ਬਸ ਆਹੀ ਸੋਚ ਰੱਖਿਆ ਵੇ ਸਾਰੀ ਕਮਾਈ ਨਾ ਉਹਦੇ ਅੱਗ ਲਾਉਣੀ ਆ। ਹਜੇ ਵੀ ਤੂੰ ਇਹੀ ਸੋਚੀ ਜਾਨੀ ਆ ਵੇ ਤੂੰ ਆਪਣਾ ਘਰ ਆਪ ਬਣਾਏਂਗੀ, ਉਹਨੂੰ ਵਿਹਲੇ ਬੈਠੇ ਨੂੰ ਖਵਾਏਂਗੀ।
ਕਿਉਂ, ਕੀ ਗੱਲ? ਕਾਹਦੇ ਵਾਸਤੇ ਵਿਹਲਾ ਉਹ? ਹੁਣ ਤੱਕ ਉਹਨੇ ਸਾਰੀ ਕਮਾਈ ਮੇਰੇ ਤੇ ਲਾਈ ਆ। ਜੇ ਮੈਂ ਅੱਜ ਐਡਵੋਕੇਟ ਆ ਨਾ, ਤਾਂ ਉਹਦੀ ਵਜ੍ਹਾ ਮਨਜੋਤ ਆ।
ਜੇ ਤੂੰ ਅੱਜ ਐਡਵੋਕੇਟ ਬਣ ਗਈ ਨਾ, ਮੈਂ ਚਾਹੁੰਦੀ ਆ ਵੇ ਤੂੰ ਕਿਸੇ ਇੰਜੀਨੀਅਰ, ਜੱਜ, ਪਾਇਲਟ ਨਾਲ ਵਿਆਹ ਕਰਵਾਵੇਂ, ਉਸ ਨੰਗ ਮਲੰਗ ਨਾਲ ਨਹੀਂ ਜਿਹਦੇ ਪੱਲੇ ਆਪਣਾ ਘਰ ਵੀ ਨਹੀਂ ਹੈਗਾ।
ਮੰਮੀ, ਮੈਨੂੰ ਤਾਂ ਨਾ ਸ਼ਰਮ ਆਉਂਦੀ ਤੁਹਾਨੂੰ ਮਾਂ ਕਹਿਣ ਲੱਗੇ। ਤੁਹਾਨੂੰ ਪਤਾ ਨਹੀਂ ਮੇਰੇ ਪਿੱਛੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਤੇ ਤੁਸੀਂ ਹਾਲੇ ਕਹਿੰਦੇ ਵੀ ਮੈਂ ਕਿਸੇ ਹੋਰ ਨਾਲ ਵਿਆਹ ਕਰਵਾ ਲਾਂ।
ਕੀ ਕੁਰਬਾਨੀ ਕੀਤੀ ਉਹਨੇ? ਜਿਹੜੇ ਪੈਸੇ ਆ ਨਾ ਕਮਾ ਕੇ ਉਹਦੇ ਮੂੰਹ ਤੇ ਮਾਰੀ, ਕੋਈ ਲੋੜ ਨਹੀਂ ਉਹਦੇ ਪੈਸੇ ਰੱਖਣ ਦੀ। ਇਹੀ ਇਲਜ਼ਾਮ ਲਾਉਂਦਾ ਨਾ, ਮੋੜ ਦੇਵਾਂਗੇ ਪੈਸੇ। ਨਾਲੇ ਮੈਂ ਨਾ ਉਹਦੇ ਘਰ ਜਾ ਕੇ ਉਹਦੀ ਮਾਂ ਨੂੰ ਕੋਰਾ ਜਵਾਬ ਦੇ ਕੇ ਆਈ ਆਂ, ਤੇ ਜੇ ਤੂੰ ਮੁੜ ਕੇ ਇੱਥੇ ਵਿਆਹ ਕਰਵਾਇਆ ਜਾਂ ਮਨਜੋਤ ਨਾਲ ਗੱਲ ਕੀਤੀ ਤਾਂ ਮੇਰੀ ਲਾਸ਼ ਉੱਪਰ ਦੀ ਲੰਘੀ।
ਮੰਮੀ, ਮੇਰੀ ਗੱਲ ਨਾ ਤੁਸੀਂ ਵੀ ਸੁਣ ਲਓ, ਮੈਂ ਵਿਆਹ ਕਰਵਾਉਂਗੀ ਤਾਂ ਮਨਜੋਤ ਨਾਲ, ਨਹੀਂ ਕਿਸੇ ਨਾਲ ਵੀ ਨਹੀਂ ਕਰਵਾਉਂਦੀ। ਤੇ ਨਾਲੇ ਮੈਂ ਆਪਦੀ ਕਮਾਈ ਨਾ ਆਪਦੇ ਘਰ ਵਾਲੇ ਨੂੰ ਖਵਾਉਂਗੀ, ਕਿਸੇ ਹੋਰ ਗੈਰ ਬੰਦੇ ਨੂੰ ਨਹੀਂ, ਜਿਹਨੂੰ ਪਤਾ ਹੀ ਨਹੀਂ ਵੀ ਮੈਂ ਕਿੱਥੋਂ ਤੱਕ ਕਿਵੇਂ ਪਹੁੰਚੀ ਆ, ਉਹਨੂੰ ਮੈਂ ਕਿਵੇਂ ਆਪਦੀ ਕਮਾਈ ਖਵਾ ਦੂੰਗੀ।
ਤੂੰ ਇਕੱਲੇ ਮਨਜੋਤ ਬਾਰੇ ਸੋਚੀ ਜਾਈਂ, ਆਪਣੀ ਮਾਂ ਬਾਰੇ ਨਾ ਸੋਚੀ, ਜਿਹਨੇ ਦਿਹਾੜੀਆਂ ਕਰ ਕਰਕੇ ਤੈਨੂੰ ਪਾਲਿਆ, ਉਹ ਵੀ ਬੰਦੇ ਤੋਂ ਬਾਹਰ। ਤੇ ਤੂੰ ਅੱਜ 4 ਸਾਲ ਦੇ ਪਿਆਰ ਦੇ ਪਿੱਛੇ ਉਹਦੇ ਕੋਲ ਜਾ ਕੇ ਬੈਠਣ ਨੂੰ ਤਿਆਰ ਹੈ।
ਮੰਮੀ, ਗੱਲ ਪਿਆਰ ਦੀ ਨਹੀਂ, ਪਰ ਤੁਸੀਂ ਇੱਥੇ ਆ ਕੇ ਮੁੱਕਰ ਗਏ। ਹੁਣ ਮੈਂ ਇਹਦੀ ਕੀ ਗੱਲ ਬਣਾਵਾਂ? ਅਗਲੇ ਨੂੰ ਕੀ ਜਵਾਬ ਦਵਾਂ ਵੀ ਮੇਰੀ ਮਾਂ ਨੂੰ ਸਿਰਫ ਪੈਸੇ ਤੱਕ ਮਤਲਬ ਸੀ?
ਤੂੰ ਜਵਾਬ ਨਹੀਂ ਦੇਣਾ, ਜਵਾਬ ਮੈਂ ਦੇ ਆਈ ਆ। ਕੋਈ ਲੋੜ ਨਹੀਂ ਤੈਨੂੰ ਗੱਲ ਕਰਨ ਦੀ। ਜੇ ਤੈਨੂੰ ਫੋਨ ਵੀ ਕਰਦਾ ਨਾ, ਮੈਨੂੰ ਦੱਸ, ਮੈਂ ਪੁਲਿਸ ਕੰਪਲੇਂਟ ਕਰੂੰਗੀ।
ਮੈਂ ਉਹਨੂੰ ਫੋਨ ਕਰੂੰਗੀ ਤੇ ਮੈਂ ਵਿਆਹ ਵੀ ਉਹਦੇ ਨਾਲ ਹੀ ਕਰਵਾਉਂਗੀ।
ਹੈ ਦਿਮਾਗ ਖਰਾਬ ਇਸ ਕੁੜੀ ਦਾ, ਇਹਨੂੰ ਪਤਾ ਨਹੀਂ ਕੀ ਹੋਇਆ ਆ ਕੀ ਨਹੀਂ। ਮੈਂ ਤਾਂ ਸੋਚਦੀ ਸੀ ਵੀ ਇਹ ਮੇਰੇ ਕਹਿਣੇ 'ਚ ਆ, ਪਰ ਇਹ ਤਾਂ ਮੇਰੇ ਜਮਾਂ ਹੀ ਕਹਿਣੇ ਵਿੱਚ ਹੈ ਨਹੀਂ। ਉਹਦੇ ਭੁੱਖ ਨੰਗ ਨਾਲ ਵਿਆਹ ਕਰਵਾ ਕੇ ਨਾ ਤੇਰੀ ਜ਼ਿੰਦਗੀ ਨਰਕ ਬਣ ਜਾਣੀ ਆ। ਤੂੰ ਕਿਉਂ ਨਹੀਂ ਸਮਝਦੀ? ਇਸ ਗੱਲ ਨੂੰ ਸਮਝ ਜਾ, ਨਹੀਂ ਤਾਂ ਇੱਕ ਨਾ ਇੱਕ ਦਿਨ ਪਛਤਾਏਂਗੀ ਤੂੰ, ਪਛਤਾਏਂਗੀ। ਸਿਆਣਿਆਂ ਨੇ ਸੱਚ ਹੀ ਕਿਹਾ ਬਈ ਇਹ ਉਮਰਾਂ ਨਾਲ ਨਾ ਅਕਲ ਨੂੰ ਕੋਈ ਫਰਕ ਨਹੀਂ ਪੈਂਦਾ, ਬੰਦੇ ਨੂੰ ਸਮਝ ਆਉਣੀ ਚਾਹੀਦੀ ਹੈ। ਜਿਹਨੂੰ ਸਮਝ ਆ ਗਈ ਨਾ 20-25 ਸਾਲ ਦੀ ਉਮਰ 'ਚ ਆ ਗਈ, ਤੇ ਜਿਹਨੂੰ ਨਹੀਂ ਆਈ ਮੇਰੇ ਵਰਗੇ ਨੂੰ ਭਾਵੇਂ 50-60 ਸਾਲ ਦਾ ਹੋ ਜਾਵੇ, ਉਹ ਵੀ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਦਾ ਕਾਤਲ ਬਣ ਜਾਂਦਾ, ਜਿਵੇਂ ਮੈਂ ਬਣੀ ਐ। ਮੈਂ ਤਾਂ ਆਪਣੀ ਧੀ ਦੀਆਂ ਰੀਝਾਂ ਦਾ ਗਲਾ ਆਪਣੇ ਹੱਥੀਂ ਘੁੱਟਤਾ। ਸੋਚਿਆ ਹੀ ਕੁਛ ਨਹੀਂ ਕਿ ਉਹ ਅੱਗੇ ਕਿਵੇਂ ਜ਼ਿੰਦਗੀ ਕੱਟੂਗੀ। ਇਹੀ ਸੋਚਦੀ ਰਹੀ ਵੀ ਪੈਸਾ, ਜੌਬ ਸਭ ਕੁਝ ਠੀਕ ਹੈ, ਪੈਸੇ ਨਾਲ ਖੁਸ਼ੀਆਂ ਖਰੀਦੀਆਂ ਜਾ ਸਕਦੀਆਂ, ਪਰ ਨਹੀਂ, ਮੈਂ ਗਲਤ ਸੀ। ਪੈਸੇ ਨਾਲ ਖੁਸ਼ੀਆਂ ਨਹੀਂ ਖਰੀਦੀਆਂ ਜਾ ਸਕਦੀਆਂ, ਪੈਸੇ ਨਾਲ ਸੱਚੀ ਨਹੀਂ ਖੁਸ਼ੀਆਂ ਖਰੀਦੀਆਂ ਜਾ ਸਕਦੀਆਂ। ਖੁਸ਼ੀਆਂ ਖਰੀਦਣ ਲਈ ਨਾ ਇੱਕ ਦੂਜੇ ਦੀ ਫੀਲਿੰਗ ਸਮਝਣੀ ਪੈਂਦੀ ਆ, ਇੱਕ ਦੂਜੇ ਦੀ ਗੱਲ ਸਮਝਣੀ ਪੈਂਦੀ ਆ, ਇੱਕ ਦੂਜੇ ਨੂੰ ਸਮਝਣਾ ਪੈਂਦਾ, ਜੋ ਮੈਂ ਆਪਣੀ ਧੀ ਨੂੰ ਨਹੀਂ ਸਮਝੀ।
ਘਰ ਤਾਂ ਮਨਜੋਤ ਦਾ ਇਹੀ ਆ। ਹੁਣ ਮੈਂ ਜੇ ਗੇਟ ਖੋਲੂੰਗੀ, ਪਤਾ ਨਹੀਂ ਸਾਹਮਣੇ ਕੌਣ ਆ ਜੇ। ਇਹਨਾਂ ਦੀ ਨਾਰਾਜ਼ਗੀ ਵੀ ਜਾਇਜ਼ ਆ, ਇਹ ਆਪਦੀ ਜਗ੍ਹਾ ਤੇ ਸਹੀ ਆ, ਪਰ ਇਹ ਤਾਂ ਮੈਨੂੰ ਪਤਾ ਕਰਨਾ ਹੀ ਪਊ ਨਾ ਕਿ ਮਨਜੋਤ ਨਾਲ ਅਸਲ 'ਚ ਹੋਇਆ ਕੀ ਸੀ।
ਹਾਏ ਨੀ ਕੁੜੀਏ, ਜਾ ਆਪਣੇ ਘਰ ਨੂੰ।
ਸਤਿ ਸ਼੍ਰੀ ਅਕਾਲ ਮੰਮੀ।
ਨੀ ਤੂੰ ਕੌਣ ਵਾ? ਤੇਰਾ ਵਿਆਹ ਹੋ ਗਿਆ? ਤੂੰ ਚੂੜਾ ਪਾ ਲਿਆ?
ਮੰਮੀ ਜੀ, ਮੈਂ ਸੀਰਤ ਹਾਂ, ਤੁਸੀਂ ਪਛਾਣਿਆ ਨਹੀਂ ਮੈਨੂੰ?
ਸੀਰਤ?
ਹਾਂਜੀ।
ਅੱਛਾ, ਸੀਰਤ ਨਾ, ਹਾਏ ਸੀਰਤ ਆ ਗਈ। ਇਹ ਕਿੱਥੇ ਰਹਿੰਦੀ ਹੁੰਦੀ ਸੀ ਤੂੰ? ਹੈਂ, ਕਿੱਥੇ ਰਹਿੰਦੀ ਹੁੰਦੀ ਸੀ ਤੂੰ?
ਮੈਂ ਤੁਹਾਨੂੰ ਮਿਲਣ ਤਾਂ ਆਈ ਹਾਂ ਅੱਜ।
ਹਾਏ, ਸਾਡਾ ਤੇ ਬੜਾ ਗੋਹਾ ਪੱਥਣ ਵਾਲਾ। ਮੈਂ ਨਾ ਅੱਗੇ ਜੇ ਪਿੱਛੇ ਕਿੰਨਾ ਚਿਰ ਹੋ ਗਿਆ, ਬੜੀਆਂ ਬੁੱਢੀਆਂ ਡਾਹ ਡਾਹ ਕੇ ਡਾਹ ਡਾਹ ਕੇ ਇੰਨੀਆਂ ਪਾਥੀਆਂ ਪਾਥੀਆਂ ਇੰਨਾ ਲਾਤਾ ਉੱਤੇ ਤੱਕ, ਤੇ ਤੂੰ ਹੁਣ ਆਈ ਆ ਨਾ ਤੇ ਸੋਹਣੀਆਂ ਸੋਹਣੀਆਂ ਪਾਥੀਆਂ ਪੱਥੀ। ਤੂੰ ਗੋਹੇ ਵਾਲੀ ਆ ਨਾ ਸਾਡੀ।
ਮੰਮੀ ਜੀ, ਮੈਂ ਸੀਰਤ ਹਾਂ, ਤੁਸੀਂ ਯਾਦ ਕਰੋ, ਮੈਂ ਆਈ ਸੀ ਨਾ ਪਹਿਲਾਂ ਤੁਹਾਡੇ ਘਰੇ। ਤੁਹਾਨੂੰ ਹੋ ਕੀ ਗਿਆ? ਤੁਸੀਂ ਮੈਨੂੰ ਨਹੀਂ ਪਹਿਚਾਣ ਰਹੇ?
ਨਹੀਂ ਬਾਊ, ਤੁਹਾਡਾ ਨਹੀਂ ਘਰ ਇਹ, ਤੂੰ ਆਪਣੇ ਘਰ ਨੂੰ ਜਾ।
ਨਹੀਂ, ਪਰ ਮੈਂ ਤੁਹਾਡੇ ਘਰ ਹੀ ਆਈ ਹਾਂ।
ਨਹੀਂ ਨਹੀਂ, ਤੂੰ ਆਪਣੇ ਘਰ ਨੂੰ ਜਾ, ਹੁਣ ਗੋਹਾ ਮੁੱਕ ਗਿਆ ਵਾ, ਹੈ ਨਹੀਂ ਪੱਥਣ ਵਾਲਾ, ਜਦੋਂ ਹੋਊਗਾ ਨਾ ਫੇਰ ਆ ਜੀ।
ਮੰਮੀ ਜੀ, ਮੈਂ ਕੋਈ ਗੋਹਾ ਪੱਥਣ ਵਾਲੀ ਨਹੀਂ ਹੈਗੀ, ਮੈਂ ਸੀਰਤ ਹਾਂ, ਤੁਸੀਂ ਯਾਦ ਕਰੋ, ਆਪਾਂ ਮਿਲੇ ਤਾਂ ਹੈਗੇ ਸੀ। ਤੁਹਾਨੂੰ ਹੋ ਕੀ ਗਿਆ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ।
ਨਹੀਂ ਨਹੀਂ, ਤੂੰ ਜਾ, ਸਾਡੇ ਘਰ ਨਾ ਸਾਡੇ ਘਰ ਹੈ ਨਹੀਂ ਕੋਈ ਵੀ, ਮੈਂ ਆਪ ਚੱਲੀ ਵਾਂਡੇ, ਜਾ ਤੂੰ।
ਨਹੀਂ,
ਮੈਂ ਵਾਂਡੇ ਚੱਲੀ ਬਾਊ, ਜਾ ਬਾਊ।
ਹਾਏ, ਤਾਈ ਕਿਤਨਾ ਡਈ ਆ, ਕਿੱਦਾਂ ਰੌਲਾ ਪਾਉਣ ਡਈ ਆ।
ਮੈਂ ਕਿੱਥੇ ਜਾਣਾ ਜੀ, ਮੈਂ ਤੁਹਾਨੂੰ ਹੀ ਮਿਲਣ ਆਈ ਹੈਗੀ।
ਨਹੀਂ ਨਹੀਂ,
ਹਾਏ ਸੀਰਤ, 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 ਸੀਰਤ।
ਦੀਦੀ।
ਜਾ ਬਾਊ ਆਪਣੇ ਘਰ ਨੂੰ, ਤੈਨੂੰ ਮੈਂ ਕਿੰਨੀ ਵਾਰ ਆਖਿਆ, ਮੈਂ ਤੈਨੂੰ ਧੱਕੇ ਮਾਰ ਕੇ ਕੱਢਣਾ ਹੀ ਬਾਹਰ।
ਤਾਈ ਹਾਂ ਸੀਰਤ, ਤੂੰ ਇੱਥੇ?
ਦੀਦੀ, ਕਿਵੇਂ, ਤੁਸੀਂ ਠੀਕ ਹੋ?
ਹਾਂ, ਅਸੀਂ ਤੇ ਸਭ ਠੀਕ ਠਾਕ ਆ, ਤੂੰ ਇੱਥੇ ਕਿਵੇਂ?
ਨਿੱਕੀ ਤੂੰ ਗੱਲਾਂ ਕਰੀ ਜਾਂਦੀ, ਰੌਲਾ ਪਾਈ ਜਾਂਦੀ ਆਪਣਾ ਹੀ, ਮੈਂ ਇਹਨੇ ਲੁੱਟ ਕੇ ਲੈ ਜਾਣਾ ਈ ਤੈਨੂੰ।
ਤਾਈ, ਤਾਈ ਕੋਈ ਨਹੀਂ, ਕਿਤੇ ਵੀ ਕਿਸੇ ਨੂੰ ਲੁੱਟ ਕੇ ਖੜਦਾ, ਮੈਨੂੰ ਸੁਣ ਲੈਣ ਦੋ ਗੱਲਬਾਤ ਉਹਦੀ, ਰੁਕ ਜਾਓ ਤੁਸੀਂ।
ਦੀਦੀ, ਇਹਨਾਂ ਨੂੰ ਹੋ ਕੀ ਗਿਆ ਮੰਮੀ ਨੂੰ? ਤੇ ਚਲੋ।
ਨੀ ਤੈਨੂੰ ਹੋਇਆ ਹੋਣਾ ਵਾ, ਮੈਨੂੰ ਤਾਂ ਕੁਛ ਨਹੀਂ ਹੋਇਆ। ਅੱਗੇ ਆ ਏਦਾਂ ਦੀਆਂ ਗੱਲਾਂ ਕਰਦੀ, ਉੱਤੋਂ ਆ ਗਈ, ਭੱਜੋ ਦੋਵੇਂ ਜਾਣੀਆਂ ਇੱਥੋਂ।
ਤਾਈ ਚੁੱਪ ਕਰੋ 2 ਮਿੰਟ, ਬਸ ਚੁੱਪ ਕਰ ਜਾਓ। ਸੀਰਤ, ਹਾਂਜੀ, ਬਸ ਇੱਦਾਂ ਚੁੱਪ ਕਰ ਜਾਓ।
ਏਦਾਂ ਏਦਾਂ ਚੁੱਪ ਕਰ ਜਾ।
ਸੀਰਤ, ਤੈਨੂੰ ਕੀ ਦੱਸਾਂ ਤਾਈ ਨੂੰ ਕੀ ਹੋਇਆ ਵਾ, ਇਹਦੀ ਵਜ੍ਹਾ ਨਾਲ ਸਿਰਫ ਤੂੰ ਹੀ ਆ। ਮੰਮੀ।
ਮੈਂ? ਪਰ ਮੈਂ ਵਜ੍ਹਾ ਕਿਉਂ ਆ?
ਤੈਨੂੰ ਸਭ ਕੁਝ ਦੱਸਦੀ ਆ, ਬਸ 5 ਮਿੰਟ ਰੁਕ ਜਾ। ਮੰਮੀ, ਤਾਈ ਨੂੰ ਲੈ ਜਾਓ।
ਕਿਉਂ ਤਾਈ ਨੂੰ ਲੈ ਜਾਓ? ਮੈਨੂੰ ਕਹਿੰਦੀ ਚੁੱਪ ਕਰ ਜਾ, ਮੈਂ ਚੁੱਪ ਕਰ ਗਈ ਤੇ ਹੁਣ ਕਹਿੰਦੀ ਤਾਈ ਨੂੰ ਲੈ ਜਾਓ।
ਮੰਮੀ, ਤੁਹਾਨੂੰ ਪਤਾ ਤਾਂ ਹੈ ਸੀਰਤ ਆ।
ਗੋਹਾ ਸੁੱਟਣ ਵਾਲੀ ਭੈਣ, ਗੋਹਾ ਸੁੱਟਣ ਵਾਲੀ ਸਾਡੀ।
ਉਹੀ ਜਿਹੜੀ ਉਦੋਂ ਆਈ ਸੀ ਮੰਨੇ ਭਾਜੀ ਹੁਣਾਂ ਨਾਲ।
ਉਦੋਂ ਲਿਆਂਦੀ ਸੀ ਨਾ ਸੱਦ ਕੇ, ਉਦੋਂ ਨਾ ਤੇਰੇ ਕੋਲ ਪੱਥਿਆ ਜਾਂਦਾ ਨਾ ਮੇਰੇ ਕੋਲ ਪੱਥਿਆ ਜਾਂਦਾ ਸੀ।
ਚੱਲ ਆ ਜਾਓ, ਚੱਲ ਆ ਜਾਓ ਤੁਸੀਂ।
ਉਦੋਂ ਨਾਲੇ ਮੇਰੀ ਗੁੱਡੀ ਹੋਈ ਸੀ ਨਿੱਕੀ ਜੀ ਕਾ ਉਹ ਹੋਇਆ ਨੀ ਕਾਕਾ
ਆ ਹੋਈ ਹੀ ਗਿਆ, ਹਾਂ ਹੋਇਆ ਸੀ।
ਚਲੋ
ਕੁੜੀ,
ਚੱਲ ਆ, ਚੱਲ ਆ ਜਾਓ ਫਿਰ।
ਚਲੋ ਸੀਰਤ।
ਤੇ ਉਦੋਂ ਮੇਰੇ ਕੋਲ ਕੰਮ ਨਹੀਂ ਹੁੰਦਾ।
ਚੱਲ ਚੱਲ ਆ ਜਾਓ।
ਨਹੀਂ ਨਹੀਂ, ਇਹਨੂੰ ਜਾ ਲੈਣ ਦੇ ਬਾਹਰ, ਆਈ ਨਹੀਂ ਬਾਊ, ਜਾ ਤੂੰ। ਮੈਂ ਨਹੀਂ, ਤੂੰ ਕੀ ਕਰਦੀ ਇਹਨੂੰ ਅੰਦਰ ਵਾੜੀ ਜਾਨੀ ਆ?
ਚੱਲ ਆ ਜਾਓ, ਤੁਸੀਂ ਵੀ ਆ ਜਾਓ ਨਾ।
ਨਹੀਂ, ਮੈਂ ਇਹਦੇ ਨਾਲ ਬਾਹਰ ਕੱਢ ਕੇ ਆਉਣਾ ਇਹਨੂੰ।
ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ ਤੁਸੀਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਤਾਈ ਆ ਜਾਓ ਤੁਸੀਂ ਵੀ, ਤੁਹਾਡੇ ਸਾਹਮਣੇ ਬਿਠਾਉਣੀ ਆ ਇਹਨੂੰ ਮੈਂ।
ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ, ਨੀ ਤੈਨੂੰ ਸਮਝ ਨਹੀਂ ਲੱਗਦੀ।
ਚਲੋ ਤੁਸੀਂ ਅੰਦਰ। ਵੇਖ ਲਓ ਕੀ ਹਾਲ ਹੋਇਆ ਤਾਈ ਦਾ, ਸਿਰਫ ਇੱਕ ਤੇਰੇ ਕਰਕੇ। ਅੰਦਰ ਆ ਤੇ ਮੈਂ ਸਾਰਾ ਕੁਝ ਦੱਸਦੀ ਆ।